ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਇਸ ਵਕਤ ਹੜ੍ਹ ਆਏ ਹੋਏ ਨੇ। ਸੁਲਤਾਨਪੁਰ ਲੋਧੀ ਦੇ ਵੀ ਕਈ ਇਲਾਕੇ ਹੜ੍ਹਾਂ ਦੀ ਮਾਰ ਹੇਠਾਂ ਆਏ ਹੋਏ ਨੇ, ਜਿੱਥੇ ਹਾਲਾਤ ਦਿਨੋਂ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਤਾਂ ਸਿਆਸੀ ਲੋਕਾਂ ਦਾ ਵੀ ਹੜ੍ਹ ਸੁਲਤਾਨਪੁਰ ਲੋਧੀ ਵਿਖੇ ਦੇਖਣ ਨੂੰ ਮਿਲ ਰਿਹਾ ਹੈ। ਇਸੇ ਦਰਮਿਆਨ ਅੱਜ ਪੰਜਾਬ ਦੇ ਕੈਬਨਿਟ ਮੰਤਰੀਆਂ ਸਮੇਤ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੁਣੀ ਇੱਥੇ ਪਹੁੰਚੇ। ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਪਾਣੀ ਵਾਲੀ ਬੱਸ ਲਿਆਂਦੀ ਗਈ ਸੀ। ਇਹ ਪਾਣੀ ਵਾਲੀ ਬੱਸ ਰਾਣਾ ਇੰਦਰ ਪ੍ਰਤਾਪ ਜੋ ਕਿ ਇੱਥੇ ਪਹੁੰਚੇ ਹੋਏ ਸਨ ਹੜ੍ਹ ਪੀੜਤਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਤੇ ਹੜ੍ਹਾਂ ਦਾ ਜਾਇਜ਼ਾ ਲੈਣ ਦੇ ਲਈ, ਉਹਨਾਂ ਦੀ ਇੰਟਰਵਿਊ ਦੌਰਾਨ ਇਹ ਬੱਸ ਉੱਥੇ ਪਹੁੰਚ ਜਾਂਦੀ ਹੈ। ਤਾਂ ਦੱਸ ਦਈਏ ਕਿ ਇਸ ਪਾਣੀ ਵਾਲੀ ਬੱਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਵੀ ਸਵਾਰ ਹੁੰਦੇ ਨੇ ਅਤੇ ਰਾਹ ਦੇ ਵਿੱਚ ਹੀ ਰਾਣਾ ਇੰਦਰ ਪ੍ਰਤਾਪ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਹੁੰਦੇ ਨੇ, ਇੰਟਰਵਿਊ ਕਰ ਰਹੇ ਹੁੰਦੇ ਨੇ। ਤਾਂ ਪ੍ਰਤਾਪ ਸਿੰਘ ਬਾਜਵਾ ਜੋ ਕਿ ਪਾਣੀ ਵਾਲੀ ਬੱਸ ਦੇ ਵਿੱਚ ਸਵਾਰ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਰਾਹ ਮੰਗਿਆ ਜਾਂਦਾ ਹੈ ਕਿ ਸਾਈਡ ਤੇ ਹੋ ਜਾਓ। ਤਾਂ ਰਾਣਾ ਇੰਦਰ ਪ੍ਰਤਾਪ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਨੂੰ ਅਣਗੌਲਿਆ ਕੀਤਾ ਜਾਂਦਾ ਹੈ ਅਤੇ ਜਿਸ ਤੋਂ ਬਾਅਦ ਇਸੇ ਦਰਮਿਆਨ ਪ੍ਰਤਾਪ ਸਿੰਘ ਬਾਜਵਾ ਦੀ ਪਾਣੀ ਵਾਲੀ ਬੱਸ ਜਾ ਕੇ ਰਾਣਾ ਇੰਦਰ ਪ੍ਰਤਾਪ ਦੇ ਨਾਲ ਲੱਗਦੀ ਹੈ। ਇਸੇ ਦੌਰਾਨ ਰਾਣਾ ਇੰਦਰ ਪ੍ਰਤਾਪ ਨੂੰ ਕਈ ਧੱਕੇ ਵੀ ਵੱਜਦੇ ਨੇ, ਜਿਸ ਦੀ ਵੀਡੀਓ ਜਿਹੜੀ ਹੈ ਉਹ ਵੀ ਸਾਹਮਣੇ ਆਈ ਹੈ। ਤੁਹਾਨੂੰ ਵੀਡੀਓ ਵੀ ਦਿਖਾਉਂਦੇ ਹਾਂ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਸਾਡੀ ਟੀਮ ਦੇ ਨਾਲ ਰਾਣਾ ਇੰਦਰ ਪ੍ਰਤਾਪ ਦੇ ਨਾਲ ਇਸ ਬਾਬਤ ਗੱਲ ਕਰਨੀ ਚਾਹੀ ਤਾਂ ਉਹਨਾਂ ਕਿਹਾ ਕਿ ਕੋਈ ਚੱਕਰ ਨਹੀਂ ਹੈ, ਜੇਕਰ ਬਾਜਵਾ ਸਾਹਿਬ ਮੇਰੇ ਤੇ ਟਰੈਕਟਰ ਚੜ੍ਹਾ ਵੀ ਦੇਣ ਤਾਂ ਰਾਣੇ ਨੂੰ ਕੋਈ ਫਰਕ ਨਹੀਂ। ਤੁਹਾਨੂੰ ਪਹਿਲਾਂ ਵੀਡੀਓ ਦਿਖਾਉਂਦੇ ਹਾਂ ਤੇ ਫਿਰ ਰਾਣੇ ਇੰਦਰ ਪ੍ਰਤਾਪ ਦੇ ਵੱਲੋਂ ਕੀ ਬਿਆਨ ਇਸ ਦੇ ਉੱਤੇ ਦਿੱਤਾ ਗਿਆ ਉਹ ਵੀ ਸੁਣਾਉਂਦੇ ਹਾਂ।
ਥੋੜਾ ਜਿਹਾ ਸਾਈਡ ਉਹਨਾਂ ਨੂੰ ਵੇਖ ਲੈਣ ਦਿਓ।
ਤੁਸੀਂ ਅੱਗੇ ਵੀ ਜਾਂਦੇ ਹੋ, ਮੈਂ ਤਾਂ ਬਾਜਵਾ ਸਾਹਿਬ ਦੇ ਦਫ਼ਤਰ ਵੀ ਚਲੇ ਜਾਂਦੇ ਹੁੰਦੇ ਹੋ।
ਚਲੋ ਕੋਈ ਗੱਲ ਨਹੀਂ ਬੇਟਾ, ਜਗ੍ਹਾ ਦੇ ਦਿਓ। ਬੇਟਾ 7 ਵਜੇ ਕੀ ਕਹਿੰਦੇ ਸਾਈਡ ਤੇ
ਮੈਂ ਤਾਂ ਤਿਆਰ ਹਾਂ ਜੀ।
ਸਾਈਡ ਤੇ ਚੰਗਾ ਨਹੀਂ ਲੱਗਦਾ, it is not right.
ਮੈਂ ਤਾਂ ਬਾਜਵਾ ਸਾਹਿਬ, ਮੈਂ ਤਾਂ ਸਾਈਡ ਤੇ, ਰਾਣਾ ਜੀ ਖੜੇ ਆ।
ਕੋਈ ਗੱਲ ਨਹੀਂ।
ਦੁਬਾਰਾ ਕਰ ਮੇਰਾ ਵੀਰ,
ਗੱਲ।
ਦੁਬਾਰਾ ਦੁਬਾਰਾ ਆਪਣਾ ਆਈ ਤੇ ਦੁਬਾਰਾ ਕਰੀ ਮੇਰਾ
ਲੋਕਾਂ ਦਾ ਭਲਾ ਕਰਨਾ
ਪਰਿਵਾਰ ਆ ਪਰਿਵਾਰ ਚਾੜ ਵੀ ਦੇਣਗੇ ਤਾਂ ਕਿਹੜੀ ਗੱਲ। ਬੇਟਾ, ਤੂੰ ਵੀ ਥੋੜਾ ਜਿਹਾ ਸਾਈਡ ਤੇ ਲੈ, ਚੰਗਾ ਨਹੀਂ ਲੱਗਦਾ। ਆਪਸ ਦੇ ਵਿੱਚ ਆਓ ਜਿਹਾ ਹਰ ਆਦਮੀ ਆਪਣੇ ਨਹੀਂ ਹੈ ਹੀ ਮੇਰੇ ਨੇ।
ਚਾਚਾ ਜੀ ਕਹਿ ਰਹੇ ਆ ਤੁਹਾਨੂੰ।
ਧੱਕੇ ਵੱਜੇ, ਇੰਟਰਵਿਊ ਕਰ ਰਹੇ ਸੀਗੇ।
ਹਾਂਜੀ।
ਮੈਂ ਕਿਹਾ ਇੱਧਰ ਪ੍ਰਤਾਪ ਸਿੰਘ ਬਾਜਵਾ ਨੂੰ ਆਏ ਸੀਗੇ, ਇੰਟਰਵਿਊ ਕਰ ਰਹੇ ਸੀਗੇ ਤਾਂ ਗੱਡੀ ਨਾਲ ਧੱਕੇ।
ਉਹ ਕੋਈ ਨਹੀਂ ਯਾਰ, ਚਾਚਾ ਸਾਡਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਫਿਰ ਵੀ ਕੀ?
ਤੁਸੀਂ ਵੇਖਿਆ ਹੀ ਹੈ ਕੀ ਹੋਇਆ। ਕੋਈ ਗੱਲ ਨਹੀਂ, ਜੇ ਮਾਰ ਵੀ ਲਿਆ, ਟਰੈਕਟਰ ਚੜਾ ਵੀ ਲੈਂਦੇ ਤੇ ਕੋਈ ਫਰਕ ਨਹੀਂ ਰਾਣੇ ਨੂੰ।
ਤੇ ਇੰਨੇ ਦਿਨ ਤੋਂ ਇੱਥੇ ਲਗਾਤਾਰ ਸੇਵਾ ਕਰ ਰਹੇ ਹੋ।
ਉਹ ਯਾਰ, ਇਹ ਮੇਰਾ ਇਲਾਕਾ, ਮੇਰਾ ਪਰਿਵਾਰ ਹੈ, ਠੀਕ ਹੈ ਨਾ? ਤੇ ਮੇਰੀ ਜ਼ਿੰਮੇਵਾਰੀ ਬਣਦੀ ਹੈ, ਮੈਂ ਜ਼ਿੰਮੇਵਾਰੀ ਨਿਭਾਉਣੀ ਹੈ।